ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਪ ਸਭ ਦਾ ਸਾਡੇ YouTube ਦੇ ਚੈਨਲ ਤੇ ਸਵਾਗਤ ਕਰਦੇ ਹਾਂ। ਜਿਵੇਂ ਕਿ ਸਭ ਨੂੰ ਪਤਾ ਹੀ ਹੈ, ਆਪਾਂ ਪੰਜਾਬੀ ਵਿਆਕਰਨ ਦੀ ਇੱਕ ਸੀਰੀਜ਼ ਸ਼ੁਰੂ ਕਰੀ ਹੈ, ਜਿਸ ਦੇ ਦੋ ਪਾਰਟ ਪਹਿਲਾਂ ਹੀ ਅਪਲੋਡ ਕਰ ਦਿੱਤੇ ਗਏ ਹਨ। ਤਾਂ ਅੱਜ ਇਹ ਤੀਜਾ ਪਾਠ ਹੈ, ਜਿਸ ਵਿੱਚ ਨਾਮ, ਪੜਨਾਮ ਤੇ ਕਿਰਿਆ ਬਾਰੇ ਚਰਚਾ ਕਰਾਂਗੇ। ਤਾਂ ਆਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਨਾਮ। ਨਾਮ ਜਿਹੜੇ ਸ਼ਬਦ ਕਿਸੇ ਵਿਅਕਤੀ, ਵਸਤੂ, ਸਥਾਨ, ਭਾਵ, ਗੁਣ ਆਦਿ ਦਾ ਬੋਧ ਕਰਾਉਣ, ਉਹਨਾਂ ਨੂੰ ਨਾਮ ਕਿਹਾ ਜਾਂਦਾ ਹੈ। ਜਿਵੇਂ ਗੀਤਾ, ਸੋਨਾ, ਲੁਧਿਆਣਾ, ਪਹਾੜ, ਖੁਸ਼ੀ ਆਦਿ। ਜਿਵੇਂ ਕਿ ਛੋਟੀਆਂ ਕਲਾਸਾਂ ਤੋਂ ਹੀ ਆਪਾਂ ਨਾਮ ਬਾਰੇ ਪੜ੍ਹ ਰਹੇ ਹਾਂ ਵੀ ਨਾਮ ਕੀ ਹੈ। ਨਾਮ ਪੰਜ ਪ੍ਰਕਾਰ ਦੇ ਹਨ। ਪਹਿਲਾ ਆਮ ਨਾਮ। ਜਿਹੜੇ ਸ਼ਬਦ ਕਿਸੇ ਵਸਤੂ, ਜੀਵ ਜਾਂ ਸਥਾਨ ਦੀ ਪੂਰੀ ਜਾਤੀ ਜਾਂ ਸ਼੍ਰੇਣੀ ਦਾ ਬੋਧ ਕਰਾਉਣ, ਉਹਨਾਂ ਨੂੰ ਆਮ ਨਾਮ ਜਾਂ ਜਾਤੀਵਾਚਕ ਨਾਮ ਕਿਹਾ ਜਾਂਦਾ ਹੈ। ਜਿਵੇਂ ਪੁਸਤਕ, ਮਨੁੱਖ, ਸ਼ਹਿਰ ਆਦਿ। ਖਾਸ ਨਾਮ। ਜਿਹੜੇ ਸ਼ਬਦ ਕਿਸੇ ਖਾਸ ਵਿਅਕਤੀ, ਜੀਵ, ਵਸਤੂ, ਸਥਾਨ, ਖਾਸ ਸਥਾਨ ਦੇ ਨਾਮ ਬੋਧ ਕਰਵਾਉਣ, ਉਹਨਾਂ ਨੂੰ ਖਾਸ ਨਾਮ। ਜਿਵੇਂ ਕੋਈ ਖਾਸ ਜਗ੍ਹਾ ਹੋਊਗੀ, ਜਿਵੇਂ ਅਨੰਦਪੁਰ ਸਾਹਿਬ, ਸਤਲੁਜ, ਬਿਆਸ, ਰਾਵੀ ਆਦਿ। ਹੁਣ ਆਮ ਨਾਮ 'ਚ ਤਾਂ ਆਮ ਗੱਲਾਂ ਆ ਜਾਂਦੀਆਂ, ਖਾਸ ਜਦੋਂ ਕਿਸੇ ਖਾਸ ਬੰਦੇ ਬਾਰੇ ਜਾਂ ਖਾਸ ਜਗ੍ਹਾ ਬਾਰੇ ਆਪਾਂ ਗੱਲਬਾਤ ਕਰਦੇ ਹਾਂ। ਵਸਤੂਵਾਚਕ ਨਾਮ। ਜਿਹੜੇ ਸ਼ਬਦ ਤੋਂ ਤੋਲਣ, ਮਿਣਨ ਜਾਂ ਮਾਪੀਆਂ ਜਾਣ ਵਾਲੀਆਂ ਵਸਤੂਆਂ ਦੇ ਨਾਂ ਬੋਧ ਹੋਵੇ, ਉਸ ਨੂੰ ਵਸਤੂਵਾਚਕ ਨਾਮ ਕਿਹਾ ਜਾਂਦਾ ਹੈ। ਜਿਵੇਂ ਸੋਨਾ, ਚਾਂਦੀ, ਤੇਲ, ਕੱਪੜਾ ਆਦਿ। ਜਿਵੇਂ ਜਿਹੜੀਆਂ ਵਸਤੂਆਂ ਹੁੰਦੀਆਂ ਆਪਾਂ ਜਿਹੜੀਆਂ ਵਸਤੂਆਂ ਆਪਾਂ ਆਪਦੀ ਆਮ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਵਰਤਦੇ ਹਾਂ, ਜਿਹੜੀਆਂ ਤੋਲੀਆਂ ਜਾਂ ਮਾਪੀਆਂ ਜਾਂਦੀਆਂ, ਉਹਨਾਂ ਨੂੰ ਵਸਤੂਵਾਚਕ ਨਾਮ ਕਿਹਾ ਜਾਂਦਾ ਹੈ। ਇਕੱਠਵਾਚਕ ਨਾਮ। ਇਕੱਠਵਾਚਕ ਨਾਮ ਜਿਹੜੇ ਸ਼ਬਦ ਵਿਅਕਤੀ, ਜੀਵਾਂ ਦੀਆਂ ਗਿਣੀਆਂ ਜਾਣ ਵਾਲੀਆਂ ਵਸਤੂਆਂ ਦੇ ਸਮੂਹ ਦਾ ਗਿਆਨ ਕਰਵਾਉਣ, ਉਹਨਾਂ ਨੂੰ ਇਕੱਠਵਾਚਕ ਨਾਮ ਕਿਹਾ ਜਾਂਦਾ ਹੈ। ਜਿਵੇਂ ਫੌਜ, ਇੱਜੜ, ਸ਼੍ਰੇਣੀ, ਸਭਾ ਆਦਿ। ਵੀ ਜਿੱਥੇ ਇਕੱਠ ਬਾਰੇ ਗੱਲ ਕੀਤੀ ਗਈ ਹੈ, ਉਹ ਇਕੱਠਵਾਚਕ ਨਾਮ ਹੈ। ਭਾਵਵਾਚਕ ਨਾਮ। ਜਿਹੜੇ ਸ਼ਬਦ ਕਿਸੇ ਭਾਵ ਦਾ ਗਿਆਨ ਕਰਾਉਣ, ਉਸ ਨੂੰ ਭਾਵਵਾਚਕ ਨਾਮ ਕਿਹਾ ਜਾਂਦਾ ਹੈ। ਜਿਵੇਂ ਹੁਣ ਆਪਾਂ ਨੂੰ ਭਾਵ ਕਿਸੇ ਜਿਵੇਂ ਖੁਸ਼ੀ ਜਾਂ ਗਮੀ, ਸਚਾਈ, ਉਦਾਸੀ, ਇਹ ਚੀਜ਼ਾਂ ਆਪਾਂ ਮਹਿਸੂਸ ਕਰ ਸਕਦੇ ਹਾਂ, ਇਹਨਾਂ ਚੀਜ਼ਾਂ ਨੂੰ ਭਾਵਵਾਚਕ ਨਾਮ ਕਿਹਾ ਜਾਂਦਾ ਹੈ। ਤਾਂ ਇਹ ਸੀ ਆਪਣੀਆਂ ਨਾਮ ਦੀਆਂ ਪੰਜ ਕਿਸਮਾਂ। ਇੱਥੇ ਗਿਣਤੀ ਗਲਤ ਲਿਖੀ ਹੋਈ ਆ, ਪੰਜ ਕਿਸਮਾਂ ਨਾਮ ਦੀਆਂ। ਪਹਿਲਾਂ ਆਪਾਂ ਪੜ੍ਹਿਆ ਨਾਮ ਕੀ ਹੈ। ਨਾਮ ਜਦੋਂ ਕਿਸੇ ਜਗ੍ਹਾ, ਸਥਾਨ ਜਾਂ ਕਿਸੇ ਬੰਦੇ ਬਾਰੇ ਗੱਲ ਕਰੇ ਤਾਂ ਉਸ ਨੂੰ ਨਾਮ ਕਿਹਾ ਜਾਂਦਾ ਹੈ। ਇਸ ਤੋਂ ਬਾਅਦ ਇਸ ਦੀਆਂ ਆਪਾਂ ਪੰਜ ਕਿਸਮਾਂ ਬਾਰੇ ਪੜ੍ਹਿਆ: ਆਮ ਨਾਮ, ਖਾਸ ਨਾਮ, ਇਕੱਠਵਾਚਕ, ਵਸਤੂਵਾਚਕ ਤੇ ਭਾਵਵਾਚਕ। ਤਾਂ ਆਓ ਅੱਗੇ ਵਧਦੇ ਹਾਂ ਪੜਨਾਮ ਵੱਲ। ਜਿਹੜੇ ਸ਼ਬਦ ਨਾਮ ਦੀ ਥਾਂ ਤੇ ਵਰਤਿਆ ਜਾਵੇ, ਉਸ ਨੂੰ ਪੜਨਾਮ ਕਿਹਾ ਜਾਂਦਾ ਹੈ। ਜਿਵੇਂ ਮੈਂ, ਅਸੀਂ, ਤੁਸੀਂ, ਉਹ।
ਜਿਹੜੇ ਸ਼ਬਦ ਹੁਣ ਕਿਸੇ ਦਾ ਆਪਾਂ ਨਾਮ ਲੈਂਦੇ ਹਾਂ ਜਾਂ ਆਪਾਂ ਕਿਸੇ ਬਾਰੇ ਗੱਲ ਕਰਦੇ ਹਾਂ, ਜਦੋਂ ਜ਼ਿਆਦਾ ਵਾਰ ਆਪਾਂ ਗੱਲ ਕਰਦੇ ਹਾਂ, ਕਈ ਵਾਰੀ ਆਪਾਂ ਕਹਿ ਦਿੰਦੇ ਹਾਂ ਉਹ ਬੰਦਾ। ਨਾਮ ਆਪਾਂ ਇੱਕ ਵਾਰ ਲੈਂਦੇ ਹਾਂ, ਪਰ ਉਹ ਬੰਦਾ ਕਹਿ ਤਾ ਤਾਂ ਸਮਝੋ ਉਹਦੀ ਥਾਂ 'ਤੇ ਆਪਾਂ ਪੜਨਾਂਵ ਦੀ ਵਰਤੋਂ ਕਰ ਲਈ। ਪੜਨਾਂਵ ਦੀਆਂ ਪੜਨਾਂਵ ਛੇ ਪ੍ਰਕਾਰ ਦੇ ਹਨ। ਕਿਹੜੇ ਕਿਹੜੇ ਆ? ਪੁਰਖਵਾਚਕ ਪੜਨਾਂਵ, ਜਿਹੜੇ ਸ਼ਬਦ ਅਸੀਂ ਆਪਣੇ ਜਾਂ ਦੂਜੇ ਪੁਰਖਾਂ ਦੇ ਨਾਂ ਦੀ ਥਾਂ ਵਰਤਦੇ ਹਾਂ, ਉਹਨਾਂ ਨੂੰ ਪੁਰਖਵਾਚਕ ਪੜਨਾਂਵ ਕਿਹਾ ਜਾਂਦਾ ਹੈ, ਜਿਵੇਂ ਮੈਂ, ਤੁਸੀਂ, ਉਹ ਆਦਿ। ਪੁਰਖਵਾਚਕ ਪੜਨਾਂਵ ਵੀ ਅੱਗੇ ਤਿੰਨ ਪ੍ਰਕਾਰ ਦੇ ਹਨ, ਜਿਨ੍ਹਾਂ ਵਿੱਚੋਂ ਸਭ ਤੋਂ ਪਹਿਲਾਂ ਉੱਤਮ ਪੁਰਖ ਜਾਂ ਇਹਨੂੰ ਕਹਿੰਦੇ ਪਹਿਲਾ ਪੁਰਖ। ਜਿਹੜਾ ਪੁਰਖ ਗੱਲ ਕਰਦਾ ਹੈ ਉਸ ਨੂੰ ਉੱਤਮ ਪੁਰਖ ਕਿਹਾ ਜਾਂਦਾ ਹੈ, ਜਿਵੇਂ ਮੈਂ, ਮੈਨੂੰ, ਅਸੀਂ, ਸਾਡਾ ਆਦਿ। ਮੱਧਮ ਪੁਰਖ, ਜਿਸ ਪੁਰਖ ਨਾਲ ਗੱਲ ਕੀਤੀ ਜਾਵੇ ਉਸ ਨੂੰ ਮੱਧਮ ਪੁਰਖ ਕਿਹਾ ਜਾਂਦਾ ਹੈ ਜਾਂ ਦੂਜਾ ਪੁਰਖ ਕਿਹਾ ਜਾਂਦਾ ਹੈ, ਜਿਵੇਂ ਤੂੰ, ਤੁਸੀਂ, ਤੇਰਾ, ਤੁਹਾਡਾ ਆਦਿ। ਇਹ ਇਹਨਾਂ ਦੀਆਂ ਉਦਾਹਰਨਾਂ ਹਨ। ਅੰਨਿਆ ਪੁਰਖ ਜਾਂ ਤੀਜਾ ਪੁਰਖ, ਜਿਹੜੇ ਸ਼ਬਦ ਪੁਰਖ ਦੇ ਬਾਰੇ ਗੱਲ ਕੀਤੀ ਜਾ ਕੀਤੀ ਜਾਵੇ, ਕਹਿਣ ਦਾ ਭਾਵ ਆ ਮੰਨ ਲਓ ਦੋ ਬੰਦੇ ਖੜ੍ਹੇ ਆ, ਕਿਸੇ ਤੀਜੇ ਬੰਦੇ ਦੀ ਗੱਲ ਕਰ ਰਹੇ ਆ, ਤਾਂ ਉਸ ਨੂੰ ਅੰਨਿਆ ਪੁਰਖ ਜਾਂ ਤੀਜਾ ਪੁਰਖ ਕਿਹਾ ਜਾਂਦਾ, ਜਿਵੇਂ ਉਹ, ਉਹਨਾਂ ਦਾ ਆਦਿ। ਇਹ ਇਸੇ ਤਰ੍ਹਾਂ ਪੜਨਾਂਵ ਦਾ ਵਿੱਚ ਦੂਜੀ ਆਪਸ਼ਨ ਦੂਜੀ ਆਪਸ਼ਨ ਹੈਗੀ ਆ ਨਿੱਜਵਾਚਕ ਪੜਨਾਂਵ। ਜਿਹੜੇ ਸ਼ਬਦ ਕਰਤਾ ਦੇ ਨਾਲ ਆ ਕੇ ਉਸ ਵਾਕ ਦੇ ਕਰਤਾ ਦੀ ਥਾਂ 'ਤੇ ਵਰਤਿਆ ਜਾਵੇ ਉਸ ਨੂੰ ਨਿੱਜਵਾਚਕ ਪੜਨਾਂਵ ਕਿਹਾ ਜਾਂਦਾ ਹੈ, ਜਿਵੇਂ ਮੈਂ ਆਪ ਉਸ ਨੂੰ ਸਮਝਾਇਆ, ਮੁੰਡੇ ਆਪਸ ਵਿੱਚ ਲੜਦੇ ਹਨ, ਅਸੀਂ ਆਪ ਆਪਣੇ ਹੱਥੀਂ ਕੰਮ ਕੀਤਾ। ਇਹਨਾਂ ਵਾਕਾਂ ਵਿੱਚ ਮੈਂ, ਆਪਸ, ਨਿੱਜ, ਨਿੱਜਵਾਚਕ ਇਹ ਪੜਨਾਂਵ ਦੀਆਂ ਉਦਾਹਰਨਾਂ ਹਨ। ਠੀਕ ਆ, ਇਹਨਾਂ ਦੇ ਵਿੱਚ ਵੀ ਜਿਵੇਂ ਹੁਣ ਆਪਾਂ ਗੱਲ ਕਰਦੇ ਹਾਂ ਮੁੰਡੇ ਆਪਸ ਵਿੱਚ ਲੜਦੇ ਹਨ, ਜਿਹੜਾ ਆਪਸ ਵਿੱਚ ਲੜਨਾ ਉਹਨਾਂ ਦਾ, ਇਹ ਨਿੱਜਵਾਚਕ ਦੀ ਪੜਨਾਂਵ ਦੀ ਇੱਕ ਉਦਾਹਰਨ ਹੈ। ਨਿਸ਼ਚੈਵਾਚਕ ਪੜਨਾਂਵ, ਜਿਹੜੇ ਪੜਨਾਂਵ ਕਿਸੇ ਦੂਰ ਜਾਂ ਨੇੜੇ ਦੀ ਚੀਜ਼ ਵੱਲ ਇਸ਼ਾਰਾ ਕਰਕੇ ਨਾਂ ਦੀ ਥਾਂ ਵਰਤੇ ਜਾਣ ਉਸ ਨੂੰ ਨਿਸ਼ਚੈਵਾਚਕ ਪੜਨਾਂਵ ਕਿਹਾ ਜਾਂਦਾ ਹੈ, ਜਿਵੇਂ ਉਹ ਕੀ ਹੈ, ਇਹ ਬੜਾ ਸੋਹਣਾ ਚਿੱਤਰ ਹੈ। ਇਹਨਾਂ ਵਿੱਚ ਉਹ ਤੇ ਇਹ ਇਹ ਨਿਸ਼ਚੈਵਾਚਕ ਆ। ਮੰਨ ਲਓ ਜਦੋਂ ਆਪਾਂ ਕਿਸੇ ਬਾਰੇ ਕਿਸੇ ਵੱਲ ਇਸ਼ਾਰਾ ਕਰਕੇ ਗੱਲ ਕਰਦੇ ਹਾਂ ਤਾਂ ਉੱਥੇ ਨਿਸ਼ਚੈਵਾਚਕ ਪੜਨਾਂਵ ਦੀ ਮਹੱਤਤਾ ਵੱਧ ਜਾਂਦੀ ਹੈ, ਮਤਲਬ ਵਰਤੋਂ ਹੁੰਦੀ ਹੈ। ਅਨਿਸ਼ਚੈਵਾਚਕ ਪੜਨਾਂਵ, ਜਿਹੜੇ ਪੜਨਾਂਵ ਸ਼ਬਦਾਂ ਤਾਂ ਕਿਸੇ ਵਿਅਕਤੀ, ਸਥਾਨ, ਵਸਤੂ ਆਦਿ ਦਾ ਸਪਸ਼ਟ ਨਿਸ਼ਚੈ ਪੂਰਵਕ ਗਿਆਨ ਨਾ ਹੋਵੇ ਉਹਨਾਂ ਨੂੰ ਅਨਿਸ਼ਚੈਵਾਚਕ ਪੜਨਾਂਵ ਕਿਹਾ ਜਾਂਦਾ ਹੈ, ਜਿਵੇਂ ਕੋਈ ਗੀਤ ਗਾ ਰਿਹਾ ਹੈ, ਇੱਥੇ ਕਈ ਆਉਂਦੇ ਹਨ। ਉਪਰੋਕਤ ਵਾਕਾਂ ਵਿੱਚ ਕਈ ਅਤੇ ਕੋਈ ਅਤੇ ਕਈ ਅਨਿਸ਼ਚੈਵਾਚਕ ਪੜਨਾਂਵ ਹਨ।
ਵੀ ਕੋਈ ਗੀਤ ਗਾ ਰਿਹਾ, ਹੁਣ ਮੈਨੂੰ ਪਤਾ ਨਹੀਂ ਇਹਦੇ ਬਾਰੇ, ਪੱਕਾ ਨਿਸ਼ਚਾ ਨਹੀਂ ਵੀ ਕੌਣ ਗੀਤ ਗਾ ਰਿਹਾ, ਤਾਂ ਹੀ ਇਹ ਅਨਿਸ਼ਚੈਵਾਚਕ ਪੜਨਾਂਵ ਦੀ ਉਦਾਹਰਨ ਆ। ਸੰਬੰਧਵਾਚਕ ਪੜਨਾਂਵ, ਜਿਹੜੇ ਸ਼ਬਦ ਨਾਮ ਸ਼ਬਦਾਂ ਦੀ ਥਾਂ ਤੇ ਵਰਤਿਆ ਤੇ ਯੋਜਕ ਦੇ ਵਾਂਗ ਦੋ ਵਾਕਾਂ ਨੂੰ ਆਪਸ ਵਿੱਚ ਜੋੜੇ, ਉਸ ਨੂੰ ਸੰਬੰਧਵਾਚਕ ਪੜਨਾਂਵ ਕਿਹਾ ਜਾਂਦਾ ਹੈ। ਜਿਵੇਂ ਨਾਮ ਤੋਂ ਹੀ ਆਪਾਂ ਨੂੰ ਪਤਾ ਲੱਗਦਾ, ਸੰਬੰਧ ਮਤਲਬ ਜਦੋਂ ਸੰਬੰਧ ਪੈਦਾ ਕਰੇ। ਜਿਵੇਂ ਉਦਾਹਰਨ ਦੇਖ ਲੈਂਦੇ ਇਹਦੀ ਆਪਾਂ, ਜਿਵੇਂ ਉਹ ਲੋਕ ਦੂਜਿਆਂ ਲਈ ਟੋਆ ਪੱਟਦੇ ਹਨ, ਆਪ ਆਪ ਉਸ ਵਿੱਚ ਡਿੱਗ ਜਾਂਦੇ ਨੇ। ਜਿਵੇਂ ਉਹ ਲੋਕ ਦੂਜਿਆਂ ਲਈ, ਜੋ ਲੋਕ ਦੂਜਿਆਂ ਲਈ ਟੋਆ ਪੱਟਦੇ ਹਨ, ਉਹ ਆਪ ਹੀ ਉਸ ਵਿੱਚ ਡਿੱਗ ਜਾਂਦੇ ਹਨ। ਅਪਰਾਧੀ ਜਿਸ ਨੇ ਚੋਰੀ ਕੀਤੀ ਫੜਿਆ ਗਿਆ। ਜੋ ਅਤੇ ਜਿਸ ਸੰਬੰਧ ਹਨ, ਵੀ ਜੋ ਇਹਦੇ ਵਿੱਚ ਜਿਵੇਂ ਜੋ ਜੋ ਦੂਜਿਆਂ ਲਈ ਟੋਆ ਪੱਟਦੇ ਹਨ ਤੇ ਜਿਸ ਜਿਸ ਨੇ ਚੋਰੀ ਕੀਤੀ, ਇਹ ਇਸ ਦੀਆਂ ਉਦਾਹਰਨਾਂ ਹਨ। ਪ੍ਰਸ਼ਨਵਾਚਕ ਪੜਨਾਂਵ, ਹੁਣ ਨਾਮ ਤੋਂ ਹੀ ਸਪਸ਼ਟ ਆ, ਜਿਵੇਂ ਇਹਦੇ ਵਿੱਚ ਪ੍ਰਸ਼ਨ ਪੁੱਛਣ, ਪ੍ਰਸ਼ਨ ਬਾਰੇ ਗੱਲ ਹੋਵੇਗੀ। ਜਿਹੜਾ ਸ਼ਬਦ ਨਾਮ ਦੀ ਥਾਂ ਤੇ ਵਰਤਿਆ ਜਾਵੇ ਪਰ ਨਾਲ ਉਸ ਦੁਆਰਾ ਕੋਈ ਪੁੱਛ-ਗਿੱਛ ਕੀਤੀ ਜਾਵੇ, ਉਸ ਨੂੰ ਪ੍ਰਸ਼ਨਵਾਚਕ ਪੜਨਾਂਵ ਕਿਹਾ ਜਾਂਦਾ ਹੈ। ਜਿਵੇਂ ਕੌਣ ਬੋਲ ਰਿਹਾ ਹੈ, ਨਾਮ ਤੋਂ ਹੀ ਸਪਸ਼ਟ ਆ ਕਿਉਂਕਿ ਪ੍ਰਸ਼ਨ ਤਾਂ ਪੁੱਛਿਆ ਹੀ ਜਾਣਾ। ਕਿਹੜਾ ਸ਼ੋਰ ਪਾ ਰਿਹਾ ਹੈ, ਕੌਣ ਕਿਹੜਾ ਸ਼ਬਦ ਪ੍ਰਸ਼ਨਵਾਚਕ ਪੜਨਾਂਵ ਹਨ। ਇਸੇ ਤਰ੍ਹਾਂ ਆਪਣੇ ਪੜਨਾਂਵ ਬਾਰੇ ਆਪਾਂ ਗੱਲ ਕਰ ਲਈ ਆ, ਇਸ ਦੀਆਂ ਛੇ ਕਿਸਮਾਂ ਬਾਰੇ ਗੱਲ ਕਰ ਲਈ ਆ। ਤਾਂ ਆਓ ਅੱਗੇ ਕਿਰਿਆ ਬਾਰੇ ਗੱਲ ਕਰਦੇ ਹਨ। ਕਿਰਿਆ ਉਹ ਸ਼ਬਦ ਜਿਹੜੇ ਕਿਸੇ ਕੰਮ ਦਾ ਕਰਨ ਜਾਂ ਕੰਮ ਦਾ ਹੋਣਾ ਕਾਲ ਸਮੇਤ ਪ੍ਰਗਟ ਕਰਨ, ਉਸ ਨੂੰ ਕਿਰਿਆ ਕਿਹਾ ਜਾਂਦਾ ਹੈ। ਪੜ੍ਹਨਾ, ਲਿਖਣਾ, ਹੱਸਣਾ, ਰੋਣਾ, ਲੜਨਾ, ਖੇਡਣਾ ਆਦਿ ਕਿਰਿਆ ਦੀਆਂ ਉਦਾਹਰਨਾਂ ਹਨ। ਜੋ ਕੰਮ ਕਰਦਾ ਹੈ ਉਹ ਕਰਤਾ ਅਖਵਾਉਂਦਾ ਹੈ। ਕਿਰਿਆ ਦਾ ਪ੍ਰਭਾਵ ਜਿਸ ਉੱਤੇ ਪੈਂਦਾ ਹੈ ਉਹ ਕਰਮ ਹੁੰਦਾ ਹੈ। ਕਰਮ ਕਰਕੇ ਕਿਰਿਆ ਤਿੰਨ ਪ੍ਰਕਾਰ ਦੀ ਹੁੰਦੀ ਹੈ। ਕਰਮ ਕਰਕੇ ਕਿਰਿਆ ਤਿੰਨ ਪ੍ਰਕਾਰ ਦੀ ਆ। ਇਸੇ ਤਰ੍ਹਾਂ ਆਪਾਂ ਦੇਖ ਸਕਦੇ ਹਾਂ ਅਕਰਮਕ ਕਿਰਿਆ, ਸਕਰਮਕ ਕਿਰਿਆ, ਅਕਰਮਕ ਕਿਰਿਆ, ਸਕਰਮਕ ਕਿਰਿਆ, ਮੁੱਖ ਕਿਰਿਆ। ਅਕਰਮਕ ਕਿਰਿਆ ਕਿਹੜੀ ਆ, ਇਸ ਬਾਰੇ ਗੱਲ ਕਰਦੇ ਹਾਂ। ਜਿਸ ਵਾਕ ਵਿੱਚ ਕੇਵਲ ਕਰਤਾ ਹੋਵੇ, ਕਰਮ ਨਾ ਹੋਵੇ, ਉਸ ਨੂੰ ਅਕਰਮਕ ਕਿਰਿਆ ਕਿਹਾ ਜਾਂਦਾ ਹੈ। ਇਸ ਅਕਰਮਕ ਕਿਰਿਆ ਵਿੱਚ ਸਿਰਫ ਕਰਤਾ ਹੁੰਦਾ ਹੈ। ਜਿਵੇਂ ਵਰਖਾ ਪੈ ਰਹੀ ਹੈ, ਸੂਰਜ ਨਿਕਲ ਆਇਆ, ਮੁੰਡਾ ਹੱਸਦਾ ਹੈ, ਕੁੜੀ ਗਾਉਂਦੀ ਹੈ। ਉਪਰੋਕਤ ਵਾਕਾਂ ਵਿੱਚ ਵਰਖਾ, ਸੂਰਜ, ਮੁੰਡਾ, ਕੁੜੀ ਕਰਤਾ, ਰਹੀ ਹੈ, ਨਿਕਲ ਆਇਆ, ਹੱਸਦਾ ਹੈ, ਗਾਉਂਦੀ ਹੈ ਅਕਰਮਕ ਕਿਰਿਆ ਦੀਆਂ ਹੀ ਉਦਾਹਰਨਾਂ ਹਨ। ਦੂਜੀ ਆਪਣੀ ਆ ਗਈ ਸਕਰਮਕ ਕਿਰਿਆ। ਜਿਹੜੇ ਵਾਕ ਵਿੱਚ ਕਿਰਿਆ ਦਾ ਕਰਤਾ ਤੇ ਕਰਮ ਦੋਵੇਂ ਹੋਣ, ਵੀ ਜਿਹੜੇ ਵਾਕ ਵਿੱਚ ਕਿਰਿਆ ਦੇ ਨਾਲ ਨਾਲ ਕਰਤਾ ਤੇ ਕਰਮ ਦੋਵੇਂ ਹੋਣ, ਉਸ ਕਰਮਕ ਕਿਰਿਆ ਅਖਵਾਉਂਦੀ ਹੈ। ਉਦਾਹਰਨ ਲਈ, ਮਾਂ ਰੋਟੀ ਖਾ ਰਹੀ ਹੈ, ਬੱਚੇ ਫੁੱਟਬਾਲ ਖੇਡ ਰਹੇ ਹਨ। ਉਪਰੋਕਤ ਵਾਕਾਂ ਵਿੱਚ ਮਾਂ, ਬੱਚੇ ਕਰਤਾ ਹਨ, ਰੋਟੀ, ਫੁੱਟਬਾਲ ਕਰਮ ਹੈ। ਇਸ ਲਈ ਰਿਹਾ ਹੈ, ਰਹੇ ਹਨ ਸਕਰਮਕ ਕਿਰਿਆ ਦੀਆਂ ਉਦਾਹਰਨਾਂ ਹਨ। ਮੁੱਖ ਕਿਰਿਆ। ਮੁੱਖ ਕਿਰਿਆ ਸਹਾਇਕ ਕਿਰਿਆ ਤੋਂ ਬਿਨਾਂ ਵੀ ਹੋ ਸਕਦੀ ਹੈ ਤੇ ਸਹਾਇਕ ਕਿਰਿਆ ਦੇ ਨਾਲ ਵੀ। ਜਿਹੜੀ ਮੁੱਖ ਕਿਰਿਆ ਇਹ ਸਹਾਇਕ ਕਿਰਿਆ ਤੋਂ ਵੀ ਬਿਨਾਂ ਵੀ ਹੋ ਸਕਦੀ ਹੈ ਤੇ ਉਹਦੇ ਨਾਲ ਵੀ ਹੋਵੇਗੀ। ਜਿਵੇਂ ਮੈਂ ਸਭ ਕਿਤਾਬ ਮੈਂ ਸਭ ਕਿਤਾਬਾਂ ਰੱਖਦਾ ਹਾਂ, ਇਹ ਮੁੱਖ ਕਿਰਿਆ ਦੀ ਉਦਾਹਰਨ ਹੈ। ਇਸੇ ਤਰ੍ਹਾਂ ਆਪਣੀ ਅੱਜ ਦੀ ਇਹ ਉਮੀਦ ਆ ਤੁਹਾਨੂੰ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਹੋਵੇਗੀ। ਤੁਸੀਂ ਆਪਣੇ ਦੋਸਤਾਂ ਨਾਲ ਇਸ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ ਤੇ ਕਮੈਂਟ ਵਿੱਚ ਜ਼ਰੂਰ ਦੱਸਿਓ ਤੁਹਾਨੂੰ ਵੀਡੀਓ ਕਿਵੇਂ ਲੱਗੀ। ਤਾਂ ਸਭ ਦਾ ਧੰਨਵਾਦ ਜੀ।